ਰਿਟੇਲ ਤੇ ਥੋਕ ਦੇ ਸਾਰੇ ਵਪਾਰੀ ਤੇ ਉਹਨਾਂ ਨਾਲ ਕੰਮ ਕਰਨ ਵਾਲੇ ਸਾਰੇ ਸਾਥੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਤਾਂ ਮੈਂ ਮਾਫੀ ਮੰਗਦਾ, ਮੈਂ ਕੱਲ ਤੁਹਾਡੇ 'ਚ ਹਾਜ਼ਰ ਨਹੀਂ ਹੋ ਸਕਿਆ। ਕੁਝ ਰੁਝੇਵਿਆਂ ਕਰਕੇ ਮੈਂ ਸ਼ਹਿਰ ਤੋਂ ਬਾਹਰ ਸੀ। ਮੈਨੂੰ ਗੱਲ ਸਾਰੀ ਪਤਾ ਲੱਗ ਗਈ ਸੀ, ਸਾਥੀਆਂ ਦੇ ਫੋਨ ਗਏ ਸੀ, ਮੈਂ ਸੁਣ ਵੀ ਲਿਆ ਸੀ। ਬਹੁਤ ਮੰਦਭਾਗੀ ਘਟਨਾ ਹੈ ਤੇ ਧੱਕਾ ਹੈ। ਹੋਇਆ ਕੀ, ਬਹੁਤ ਸਾਰੇ ਸਾਥੀਆਂ ਨੂੰ ਨਹੀਂ ਵੀ ਪਤਾ ਹੋਣਾ ਕਿ ਜਿਹੜੇ ਸਾਡੇ ਦੁਕਾਨਾਂ ਤੇ ਸਾਡੇ ਭਰਾ ਕੰਮ ਕਰਦੇ ਐ, ਉਹ ਸੇਲ ਲਈ, ਪਰਚੇਜ਼ ਲਈ ਜਾਂ ਮਾਲ ਡਿਲੀਵਰ ਕਰਨ ਲਈ ਸ਼ਹਿਰ ਤੋਂ ਬਾਹਰ ਮੰਡੀਆਂ ਜਾਂ ਕਸਬਿਆਂ 'ਚ ਆਰਡਰ ਮੁਤਾਬਕ ਬਿੱਲ ਤੇ ਸਮਾਨ ਲੈ ਕੇ ਜਾਂਦੇ ਐ। ਸਾਡਾ ਇੱਕ ਸਾਥੀ ਗੁਰਮੀਤ, ਉਹ ਵੀ ਬਿੱਲਾਂ ਤੇ, ਪੱਕੇ ਬਿੱਲ ਤੇ ਦਵਾਈ ਦੇ ਪੱਤੇ ਲੈ ਕੇ ਗਿਆ ਸੀ, ਬਠਿੰਡੇ ਤੋਂ ਲੈ ਕੇ ਗਿਆ, ਜਿਹਨੂੰ ਵੀ ਡਿਲੀਵਰ ਕਰਨੇ ਸੀ। ਜਦੋਂ ਉੱਥੇ ਡਿਲੀਵਰੀ ਦਿੱਤੀ ਤਾਂ ਪਤਾ ਲੱਗਿਆ ਕਿ ਦੋ ਪੱਤੇ ਐਕਸਪਾਇਰ ਹੋ ਚੁੱਕੇ ਆ। ਤਾਂ ਉਸ ਸਾਥੀ ਨੇ, ਦੁਕਾਨਦਾਰ ਨੇ ਉਹ ਦੋਨੇ ਪੱਤੇ ਦੱਸਿਆ ਵੀ ਯਾਰ ਇਹ ਐਕਸਪਾਇਰ ਹੈ, ਤੂੰ ਵਾਪਸ ਲੈ ਜਾ। ਬਿੱਲ ਕੱਟਿਆ ਵਾ ਸੀ, ਉਹ ਪੱਤੇ ਵਾਪਸ ਲੈ ਕੇ ਆ ਰਿਹਾ ਸੀ ਤੇ ਰਾਸਤੇ ਦੇ ਵਿੱਚ ਜਦੋਂ ਕਿਸੇ ਪੁਲਿਸ ਵਾਲਿਆਂ ਨੇ ਰੋਕਿਆ ਤਾਂ ਉਹਦੀ ਇੱਕ ਵੀ ਗੱਲ ਨਹੀਂ ਸੁਣੀ, ਉਹਦਾ ਬਿੱਲ ਨਹੀਂ ਦੇਖਿਆ ਤੇ ਉਹਨੂੰ ਨਸ਼ੇ ਵੇਚਣ ਵਾਲਾ ਬਣਾ ਕੇ ਉਹਤੇ ਪਰਚਾ ਦਰਜ ਕਰਤਾ। ਇਹ ਬਹੁਤ ਮਾੜੀ ਗੱਲ ਹੈ। ਠੀਕ ਹੈ, ਅੱਜ ਨਸ਼ਿਆਂ ਦੇ ਦਰਿਆ ਵਗਦੇ ਐ, ਅੱਜ ਕੋਈ ਵੀ ਗੱਲ ਹੋਈ ਜਾਂਦੀ ਹੈ, ਉਹ ਇੱਕ ਚੀਜ਼ ਇਹਦੇ ਨਾਲ ਜੋੜ ਦਿੱਤੀ ਗਈ ਤੇ ਇੱਕ ਸ਼ਰੀਫ ਸਧਾਰਨ ਘਰ ਦਾ ਬੱਚਾ, ਦੁਕਾਨਦਾਰ, ਕਾਰੋਬਾਰੀ ਕਰਨ ਵਾਲਾ ਮੁਲਾਜ਼ਮ ਬੱਚੇ ਤੇ ਪਰਚਾ ਦਰਜ ਕਰਤਾ। ਜਦੋਂ ਪਰਚਾ ਦਰਜ ਕਰਤਾ, ਸਾਡੀ ਸਾਰੀ ਜਮਾਤ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਇਸ ਬਾਰੇ ਪ੍ਰਸ਼ਾਸਨ ਨੂੰ ਬੇਨਤੀਆਂ ਕੀਤੀਆਂ, ਪ੍ਰਸ਼ਾਸਨ ਨੂੰ ਰਿਕੁਐਸਟ ਕੀਤੀ, ਪਰ ਉਹਨਾਂ ਨੇ ਸਾਡੀ ਜਮਾਤ ਦੀ ਇੱਕ ਵੀ ਗੱਲ ਨਹੀਂ ਸੁਣੀ, ਜਿਹਦੇ ਕਰਕੇ ਸਾਨੂੰ ਸਾਰਿਆਂ ਨੂੰ ਕੱਲ ਸੜਕਾਂ ਤੇ ਆਉਣਾ ਪਿਆ। ਮੈਂ ਇਸ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਇੱਕੋ ਹੀ ਬੇਨਤੀ ਕਰੂੰਗਾ ਕਿ ਇੰਨੇ ਨਿਰਦਈ ਨਾ ਹੋਵੋ, ਇੰਨੇ ਗਲਤ ਪਰਚੇ ਨਾ ਦਰਜ ਕਰੋ। ਇੱਕ ਸਧਾਰਨ ਬੰਦਾ ਆਪਦਾ ਪਰਿਵਾਰ ਪਾਲਣ ਵਾਸਤੇ ਦਿਨ ਰਾਤ ਮਿਹਨਤ ਕਰਦਾ ਹੈ, ਦੁਕਾਨਾਂ ਤੇ ਕੰਮ ਕਰਦਾ ਹੈ, ਫੇਰ ਜਾ ਕੇ ਆਪਦੇ ਮਾਪਿਓ ਦੀ ਦਵਾਈ ਬੂਟੀ, ਘਰ ਦਾ ਕਿਰਾਇਆ, ਸਕੂਟਰ ਦਾ ਤੇਲ, ਮੋਬਾਈਲ ਦਾ ਖਰਚਾ, ਬੱਚਿਆਂ ਦੀ ਪੜ੍ਹਾਈ ਤੇ ਰੋਜ਼ਮਰਾ ਦੀ ਜ਼ਿੰਦਗੀ ਮਸਾਂ ਜਿਉਂਦਾ ਹੈ, ਫੇਰ ਜਾ ਕੇ ਉਹਦੀ ਜੀਵਿਕਾ ਚੱਲਦੀ ਹੈ। ਸਧਾਰਨ ਬੰਦੇ ਤੇ ਪਰਚਾ ਦਰਜ ਹੋਇਆ, ਪਰਚਾ ਗਲਤ ਦਰਜ ਹੋ ਗਿਆ। ਚਲੋ ਜਾਣੇ ਅਣਜਾਣੇ 'ਚ ਜੇ ਗਲਤ ਵੀ ਦਰਜ ਹੋ ਗਿਆ ਤਾਂ ਸਾਡੀ ਹੁਣ ਇੱਕੋ ਹੀ ਮੰਗ ਹੈ ਕਿ ਉਸ ਬੱਚੇ ਦੀ ਇਨਕੁਆਇਰੀ ਕਰਕੇ, ਬੱਚਾ ਨਿਰਦੋਸ਼ ਹੈ, ਸਾਨੂੰ ਇਸ ਗੱਲ ਦਾ ਪਤਾ ਹੈ, ਪਰ ਅਸੀਂ ਕੱਲ੍ਹ ਦੇ ਕਹੀ ਜਾਂਦੇ ਆ ਸਾਡੀ ਬੱਚੇ ਦੀ ਇਨਕੁਆਇਰੀ ਕਰ ਲਓ, ਬਿੱਲ ਦੇਖ ਲਓ, ਪੱਤੇ ਦੇਖ ਲਓ, ਸਾਰਾ ਕੁਝ ਦੇਖ ਲਓ ਤੇ ਸਾਡੇ ਬੱਚੇ ਨੂੰ ਨਿਰਦੋਸ਼ ਸਾਬਤ ਕਰਕੇ ਸਾਡੇ ਵਿਚਕਾਰ ਭੇਜੋ। ਸਾਡੀ ਤਾਂ ਇੱਕੋ ਹੀ ਮੰਗ ਹੈ। ਜਿਹੜੀ ਪ੍ਰਸ਼ਾਸਨ ਦੀ, ਮੈਨੂੰ ਨਹੀਂ ਪਤਾ ਤੁਹਾਡੀ ਕੀ ਪ੍ਰਸ਼ਾਸਨ ਨਾਲ ਗੱਲ ਹੋਈ ਹੈ, ਪਰ ਜੇ ਪ੍ਰਸ਼ਾਸਨ ਇਹ ਗੱਲ ਕਹਿੰਦਾ ਕਿ ਅਸੀਂ ਹੁਣ ਕੁਝ ਨਹੀਂ ਕਰ ਸਕਦੇ, ਤਾਂ ਅਸੀਂ ਇੱਟ ਨਾਲ ਇੱਟ ਵਜਾ ਦਿਆਂਗੇ। ਜਿੱਥੇ ਮਰਜ਼ੀ ਭੱਜ ਲਓ, ਬੱਚਾ ਤੁਹਾਡੇ ਤੋਂ ਅਸੀਂ ਹਰ ਕੀਮਤ ਤੇ ਲੈ ਕੇ ਆਵਾਂਗੇ। ਇਹ ਵੀ ਤਾਂ ਕਹਿੰਦੇ ਆ ਕਿਉਂਕਿ ਸਾਡਾ ਬੱਚਾ ਨਿਰਦੋਸ਼ ਹੈ, ਉਹ ਕੋਈ ਨਸ਼ੇ ਨਹੀਂ ਵੇਚਦਾ, ਉਹਦਾ ਕੋਈ ਪੁਰਾਣਾ ਕਿਰਦਾਰ ਕੋਈ ਪਰਚਿਆਂ ਦਾ ਨਹੀਂ, ਕੋਈ ਉਹਦੇ ਪਰਿਵਾਰ ਦਾ ਨਹੀਂ, ਕੋਈ ਇਹ ਦੁਕਾਨਦਾਰ ਵੀਰਾਂ ਦਾ, ਕਿਸੇ ਦਾ ਇਹੋ ਜਿਹਾ ਕਿਰਦਾਰ ਨਹੀਂ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਇੱਕੋ ਹੀ ਮੰਗ ਹੈ, ਐਸਐਸਪੀ ਸਾਹਿਬ ਨੇ ਚਾਹੇ ਡੀਸੀ ਸਾਹਿਬ ਹੈ, ਸਾਡੇ ਵਿਚਕਾਰ ਆਪਦਾ ਅਫਸਰ ਭੇਜੋ, ਸਾਡੀ ਗੱਲ ਸੁਣ ਕੇ ਜਾਵੇ, ਸਾਡੀ ਗੱਲ ਸੁਣ ਕੇ ਜੋ ਵੀ ਧਾਈਆ ਬਣਦਾ ਹੈ, ਜੋ ਵੀ ਗੱਲਬਾਤ ਬਣਦੀ ਹੈ, ਰਿਕਾਰਡ ਚੈੱਕ ਕਰ ਲੈਣ, ਨੰਬਰ ਚੈੱਕ ਕਰ ਲੈਣ, ਪੱਤੇ ਚੈੱਕ ਕਰ ਲੈਣ, ਕਿਉਂਕਿ ਪੱਤੇ ਉਹਨਾਂ ਦੇ ਪੋਜੀਸ਼ਨ 'ਚ ਹੈ, ਚੈੱਕ ਕਰ ਲੈਣ। ਜੇ ਠੀਕ ਹੈ ਤਾਂ ਸਾਡੇ ਬੱਚੇ ਨੂੰ ਨਿਰਦੋਸ਼ ਕਰਕੇ ਇਨਕੁਆਇਰੀ ਦਾ ਲਾ ਕੇ ਤੇ ਉਹਨੂੰ ਜੁਰਮ ਚੋਂ ਕੱਢ ਕੇ ਸਾਡੇ ਵਿਚਕਾਰ ਭੇਜਣ। ਸਾਡਾ ਵੀ ਜੀ ਨਹੀਂ ਕਰਦਾ, ਸਾਡਾ ਵੀ ਜੀ ਨਹੀਂ ਕਰਦਾ ਵੀ ਅਸੀਂ ਕਾਰੋਬਾਰ ਬੰਦ ਕਰਕੇ ਅਸੀਂ ਧਰਨੇ ਤੇ ਬੈਠੀਏ ਔਰ ਆਮ ਲੋਕਾਂ ਦਾ ਜੀਵਨ ਅਸਤ ਵਿਅਸਤ ਕਰੀਏ। ਅੱਜ ਦਾ ਦਿਨ ਜਿਹੜਾ ਹੈਗਾ ਇਹ ਠੰਡ ਦੇ ਦਿਨ ਹੈ, ਇਸ ਦੇ ਵਿੱਚ ਮੈਡੀਕਲ ਐਮਰਜੈਂਸੀਜ਼ ਬਹੁਤ ਜ਼ਿਆਦੀਆਂ ਹੁੰਦੀਆਂ ਔਰ ਲੋਕਾਂ ਨੂੰ ਇਹ ਜ਼ਰੂਰੀ ਨਹੀਂ ਕਿ ਹਸਪਤਾਲਾਂ ਨੂੰ, ਸਧਾਰਨ ਲੋਕਾਂ ਨੂੰ ਵੀ ਰੋਜ਼ ਦਵਾਈ ਬੂਟੀ ਦੀ ਲੋੜ ਪੈਂਦੀ ਹੈ। ਇਸ ਕਰਕੇ ਇਸ ਗੱਲ ਨੂੰ ਛੇਤੀ ਤੋਂ ਛੇਤੀ ਇਸ ਦਾ ਨਿਪਟਾਰਾ ਕਰਨਾ ਚਾਹੀਦਾ ਹੈ। ਪ੍ਰਸ਼ਾਸਨ ਨੂੰ ਅੱਗੇ ਆਉਣਾ ਚਾਹੀਦਾ ਹੈ, ਆਪਦੀ ਗਲਤੀ ਮੰਨਣੀ ਚਾਹੀਦੀ ਹੈ ਔਰ ਸਾਡੇ ਬੰਦੇ ਨੂੰ ਨਿਰਦੋਸ਼ ਸਾਬਤ ਕਰਕੇ ਸਾਡੇ ਵਿਚਕਾਰ ਭੇਜਣਾ ਚਾਹੀਦਾ ਹੈ। ਇਹੀ ਸਾਡੀ ਇਸ ਪ੍ਰਸ਼ਾਸਨ ਨੂੰ ਬੇਨਤੀ ਹੈ। ਅਗਰ ਨਹੀਂ ਮੰਨੋਗੇ, ਸਾਡੇ ਕੋਲੇ ਕੋਈ ਰਾਸਤਾ ਨਹੀਂ, ਹੋ ਸਕਦਾ ਸਾਨੂੰ ਕਾਲ ਵੱਡੀ ਦੇਣੀ ਪੈ ਜੇ। ਇੰਨਾ ਕਹਿੰਦਾ ਹੋਇਆ ਮੈਂ ਵਿਰਾਮ ਲੈਣਾ। ਅੱਜ ਜਦੋਂ ਮੈਂ ਉਰੇ ਪਹੁੰਚਿਆ, ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਇਹ ਮਸਲੇ ਰਾਜਨੀਤਿਕ ਨਹੀਂ ਹੁੰਦੇ। ਅਸੀਂ ਤੁਹਾਡੇ ਸ਼ਹਿਰ ਦੇ ਵਾਸੀ ਹਾਂ, ਬੇਸ਼ੱਕ ਅਸੀਂ ਪਾਰਟੀਆਂ ਨਾਲ ਜੁੜੇ ਹੋਏ ਹਾਂ, ਪਰ ਅਸੀਂ ਤੁਹਾਡੇ ਵੀ ਸਾਥੀ ਹਾਂ, ਤੁਹਾਡੇ ਨਾਲ ਰੋਜ਼ ਵਰਤਦੇ ਹਾਂ, ਨਿੱਜੀ ਜ਼ਿੰਦਗੀ 'ਚ ਵਰਤਦੇ ਹਾਂ। ਸਾਡਾ ਸਾਰਿਆਂ ਦਾ, ਹਰੇਕ ਰਾਜਨੀਤਿਕ ਪਾਰਟੀ ਦੇ ਆਗੂ ਦਾ ਰਾਜਨੀਤੀ ਨੂੰ ਪਾਸੇ ਰੱਖ ਕੇ ਸ਼ਹਿਰਦਾਰੀ ਦੇ ਨਾਤੇ ਤੇ ਤੇ ਆਪਦੇ ਭਰਾਵਾਂ ਦੀ ਸਪੋਰਟ ਦੇ ਵਿੱਚ ਆ ਕੇ ਇਸ ਚੀਜ਼ ਦੇ ਵਿੱਚ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਇੱਕ ਇੱਕ ਨਾਲ ਇੱਕ ਇੱਕ ਵੱਡਾ ਹੁੰਦਾ ਹੈ। ਇਹ ਸਾਰਾ ਕਰਕੇ ਸਾਨੂੰ ਪ੍ਰਸ਼ਾਸਨ ਦੇ ਕੰਨ ਤੇ ਅੱਖਾਂ ਖੋਲ੍ਹਣੀਆਂ ਚਾਹੀਦੀਆਂ। ਮੈਂ ਸਾਰਿਆਂ ਨਾਲ ਇਹ ਯਕੀਨ ਦਿਵਾਉਣਾ ਕਿ ਜਿੱਥੇ ਵੀ ਤੁਹਾਨੂੰ ਮੇਰੀ, ਜਿੱਥੇ ਭਰਾਵੀਂ ਲੋੜ ਹੋਵੇ, ਰਾਜਨੀਤਿਕ ਲੋੜ ਹੋਵੇ, ਸਮਾਜਿਕ ਲੋੜ ਹੋਵੇ ਜਾਂ ਵਕਾਲਤਨ ਲੋੜ ਹੋਵੇ, ਕਿਉਂਕਿ ਮੈਂ ਪੇਸ਼ੇ ਤੋਂ ਵਕੀਲ ਹੈ, ਜੇ ਮੇਰੀ ਵਕਾਲਤਨ ਵੀ ਲੋੜ ਹੋਵੇ ਤਾਂ ਮੈਂ ਤੁਹਾਡੇ ਨਾਲ ਦੋਨੇ ਹੱਥੀਂ ਜੋੜ ਕੇ ਤੁਹਾਡੇ ਨਾਲ ਮਦਦ ਕਰਨ ਵਾਸਤੇ ਤਿਆਰ ਹਾਂ। ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਮਾਣ ਦਿੱਤਾ, ਮੈਨੂੰ ਇੱਥੇ ਸਟੇਜ ਤੇ ਖੜੇ ਹੋ ਕੇ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨ ਦਾ ਟਾਈਮ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਮੈਂ ਹੋਰ ਕਰੂੰਗਾ, ਆਪਾਂ ਘਰਾਂ ਚੋਂ ਵੀ ਆਏ ਆਂ, ਆਪਾਂ ਕੰਮ ਵੀ ਛੱਡਿਆ, ਆਪਾਂ ਉਹਦੀ ਮੰਗ ਵੀ ਮਨਵਾਉਣੀ ਹੈ ਤੇ ਆਪਾਂ ਗੁਰਮੀਤ ਨੂੰ ਨਿਰਦੋਸ਼ ਸਾਬਤ ਕਰਕੇ ਆਪਣੇ ਵਿਚਕਾਰ ਲਿਆਉਣਾ। ਮੈਨੂੰ ਪਤਾ ਆਪਾਂ ਨੂੰ ਆਮ ਸਧਾਰਨ ਜ਼ਿੰਦਗੀ 'ਚ ਨੀਚੇ ਬਹਿਣ ਦੀ ਆਦਤ ਹੈ ਨਹੀਂ, ਆਪਾਂ ਰੂਟੀਨ 'ਚ ਆਦਤ ਖੋ ਬੈਠੇ, ਪਰ ਜੇ ਤੁਸੀਂ ਧਰਨਾ ਕਾਮਯਾਬ ਕਰਨਾ, ਮੈਂ ਰੋਜ਼ ਇਹੀ ਕੰਮ ਕਰਦਾ, ਖੜਿਆਂ ਤੋਂ ਅਫਸਰਾਂ ਨੂੰ ਵੀ ਆਏਂ ਲੱਗਦਾ, ਮੁਲਾਜ਼ਮਾਂ ਨੂੰ ਵੀ ਲੱਗਦਾ, ਐਵੇਂ ਥੋੜੇ ਜਿਹੇ ਟਾਈਮ ਵਾਸਤੇ ਆਏ ਜੀ, ਆਪੇ ਮੁੜ ਮਰ ਜਾਣਗੇ। ਜਿੱਥੇ ਜਿੱਥੇ ਖੜੇ ਆਈ ਬਹਿ ਜਾਓ, ਬਹਿ ਜਾਓ, ਬਾਰੀ ਬਾਰੀ ਨਾ ਘੁਮਾਓ, ਬਹਿ ਜਾਓ। ਜਿੱਥੇ ਆ ਤੁਸੀਂ ਇੱਥੇ ਖੜੇ, ਇੱਥੇ ਹੀ ਬਹਿ ਜਾਓ। ਜਿਹੜੇ ਖੜੇ ਹੋ, ਜਿਹੜੇ ਨਹੀਂ ਬਹਿ ਸਕਦਾ ਬੱਟ ਨਾਲ ਲਾ ਲਓ, ਬਹਿ ਜਾਓ, ਖੜਾ ਸਿਰ ਮਾਰੀ ਜਾਂਦੇ, ਬਹਿ ਤੇ ਨਾਲ ਬਹਿ ਤੇ ਬੈਠੋ ਸਿਰ ਬੈਠੋ ਇੱਧਰ। ਜਿਹੜੇ ਨਹੀਂ ਬਹਿ ਸਕਦੇ ਉਹ ਬਹਿ ਰੱਖੀ। ਨੌਜਵਾਨ ਬੰਦੇ ਯਾਰ, ਕਿੱਡੀ ਗੱਲ ਹੈ, ਬੈਠੋ ਇੱਥੇ ਸਾਰੇ। ਧਰਨਾ ਫੇਰ ਲੱਗੂਗਾ, ਆ ਪ੍ਰੈਸ ਵਾਲਿਆਂ ਨੂੰ ਵੀ ਤੁਹਾਡੀ ਗੱਲ ਅੱਗੇ ਪਹੁੰਚਾਉਣ 'ਚ ਸਵਾਦ ਆਊਗਾ। ਨਹੀਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਬੰਦੇ ਕਿੰਨੇ ਖੜੇ ਆ, ਲੱਗਦਾ ਤੁਰਿਆ ਜਾਂਦਾ ਬੰਦਾ ਖੜ ਗਿਆ ਹੋਊਗਾ ਜੀ। ਆ ਮਗਰ ਖੜੇ ਆ, ਤੁਸੀਂ ਬਹਿ ਲਈ ਬੈਠੋ ਯਾਰ, ਬੈਠੋ ਬਾਈ ਆਣ ਕੇ ਆਓ। ਆ ਮਗਰ ਸਾਥੀ ਖੜੇ ਜਿਹੜੇ ਇੱਧਰ ਵਾਲੇ ਯਾਰ, ਤੁਸੀਂ ਤੁਹਾਨੂੰ ਕਿਵੇਂ ਭਾਵਾਂਗੇ ਭਾਈ ਪ੍ਰਧਾਨ ਜੀ, ਬਹਿੰਦੇ ਕਿਉਂ ਨਹੀਂ? ਜਿਹੜੇ ਬਜ਼ੁਰਗ ਆ ਖੜੇ ਰਹੋ, ਜਿਹੜੇ ਨਹੀਂ ਬਹਿ ਸਕਦੇ ਬਾਕੀ ਬੈਠੋ। ਬੈਠੋ ਵੀਰ ਆਣ ਕੇ ਬੈਠੋ, ਆਈ ਬਹਿ ਜਾਓ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ। ਪ੍ਰਧਾਨ ਜੀ ਆਓ।